ਬਾਪੂ ਸੋਹਣ ਸਿੰਘ ਸ਼ੀਤਲ ਹੋਣਾਂ ਨੇ ਬੜੀਆਂ ਪਿਆਰੀਆਂ ਸਤਰਾਂ ਲਿਖੀਆਂ ਨੇ। ਉਹਨਾਂ ਲਿਖਿਆ, ਕੋਈ ਦੂਰ ਦੀ ਗੱਲ ਨਹੀਂ, ਦੇਸ਼ ਅੰਦਰ ਕਦੇ ਅਸੀਂ ਵੀ ਹੁੰਦੇ ਸਾਂ ਸ਼ਾਨ ਵਾਲੇ। ਕੋਈ ਦੂਰ ਦੀ ਗੱਲ ਨਹੀਂ, ਦੇਸ਼ ਅੰਦਰ ਕਦੇ ਅਸੀਂ ਵੀ ਹੁੰਦੇ ਸਾਂ ਸ਼ਾਨ ਵਾਲੇ, ਅਸੀਂ ਪੰਜਾਂ ਦਰਿਆਵਾਂ ਦੇ ਬਾਦਸ਼ਾਹ ਸਾਂ, ਅਣਖ ਆਣ ਵਾਲੇ। ਤੇ ਬਾਪੂ ਸੋਹਣ ਸਿੰਘ ਸ਼ੀਤਲ ਜੀ ਹੋਣਾਂ ਨੇ ਲਿਖਿਆ, ਸਾਡੇ ਸਿਰਾਂ ਤੇ ਕਲਗੀਆਂ ਸੋਹੰਦੀਆਂ ਸੀ, ਸਾਨੂੰ ਝੁਕਦੇ ਸੀ ਕਈ ਗੁਮਾਨ ਵਾਲੇ, ਬਿਨਾਂ ਕੰਮ ਤੋਂ ਇਧਰ ਨਾ ਝਾਕਦੇ ਸੀ, ਸਾਡਿਆਂ ਸਿਰਾਂ ਤੇ ਹੁਕਮ ਚਲਾਣ ਵਾਲੇ। ਕੌਣ ਜਾਣਦਾ ਸੀ ਕਿ ਰੁਲਦੇ ਫਿਰਨਗੇ ਇਹ ਆਪਣੀ ਜ਼ਿੰਦਗੀ ਵਿੱਚ ਹੀਰੇ ਹੰਢਾਉਣ ਵਾਲੇ। ਸ਼ੀਤਲ ਹਾਲ ਫਕੀਰਾਂ ਦੇ ਨਜ਼ਰ ਆਉਂਦੇ, ਤਖਤ ਤਾਜ ਕਿਰਪਾਨ ਨਿਸ਼ਾਨ ਵਾਲੇ। ਉਹਨਾਂ ਨੇ ਕਿਹਾ, ਕੌਣ ਜਾਣਦਾ ਸੀ ਏਡੀਆਂ ਬਾਦਸ਼ਾਹੀਆਂ ਭੋਗਣ ਵਾਲੀ ਕੌਮ ਇੱਕ ਦਿਨ ਸਰਕਾਰਾਂ ਤੋਂ ਇਨਸਾਫ ਲਈ ਝੋਲੀਆਂ ਅੱਡਦੀ ਫਿਰੇਗੀ। ਅਸੀਂ ਤਾਂ ਉਸ ਕੌਮ ਦੇ ਵਾਰਸ ਸੀ ਜਿਨ੍ਹਾਂ ਦਾ ਨਿਸ਼ਾਨ ਵੀ ਆਪਣਾ ਸੀ, ਜਿਨ੍ਹਾਂ ਦਾ ਬਾਦਸ਼ਾਹ ਵੀ ਆਪਣਾ ਸੀ, ਤੇ ਯਾਦ ਰੱਖਣਾ, ਜਿਨ੍ਹਾਂ ਦਾ ਰਾਜ ਭਾਗ ਵੀ ਆਪਣਾ ਸੀ। ਮਹਾਰਾਜਾ ਰਣਜੀਤ ਸਿੰਘ ਨੇ ਇਸ ਦੁਨੀਆ ਦੇ ਅੰਦਰ 40 ਸਾਲ ਰਾਜ ਕੀਤਾ। ਤੇ ਯਾਦ ਰੱਖਣਾ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਨੇ 7-8 ਸਾਲ ਰਾਜ ਕੀਤਾ। ਜਿਸ ਦਿਨ ਸਰਦਾਰ ਹਰੀ ਸਿੰਘ ਨਲੂਏ ਦੀ ਸ਼ਹਾਦਤ ਹੋਈ ਜਮਰੌਦ ਦੇ ਕਿਲ੍ਹੇ 'ਚ, ਇੱਕ ਸਿਪਾਹੀ ਜਮਰੌਦ ਦੇ ਕਿਲ੍ਹੇ 'ਚੋਂ ਦੌੜਿਆ, ਉਹਨੇ ਸੰਮਣ ਬੁਰਜ ਲਾਹੌਰ ਵਿੱਚ ਆ ਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਖਬਰ ਦੇ ਕੇ ਆਖਿਆ, ਬਾਦਸ਼ਾਹ, ਅੱਜ ਤੇਰੀ ਸੱਜੀ ਬਾਂਹ ਇਸ ਦੁਨੀਆ ਤੋਂ ਚਲੀ ਗਈ ਹੈ। ਉਹ ਖਬਰ ਨਹੀਂ, ਉਹ ਤਾਂ ਵਿਦਾਣ ਦੀ ਸੱਟ ਸੀ ਮਹਾਰਾਜਾ ਰਣਜੀਤ ਸਿੰਘ ਦੇ ਦਿਲ ਉੱਤੇ। ਜਦੋਂ ਸੁਣਿਆ ਮੇਰਾ ਕੌਮ ਦਾ ਬਹੁਤ ਵੱਡਾ ਜਰਨੈਲ ਸਰਦਾਰ ਹਰੀ ਸਿੰਘ ਨਲੂਆ ਸ਼ਹੀਦ ਹੋ ਗਿਆ ਹੈ, ਜਦੋਂ ਕੰਨਾਂ 'ਚ ਖਬਰ ਪਈ ਤੇ ਖਾਮੋਸ਼ ਹੋ ਗਿਆ ਸ਼ੇਰੇ ਪੰਜਾਬ। ਇੱਕ ਵਾਰ ਪੱਥਰ ਦਾ ਬੁੱਤ ਬਣ ਗਿਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਉੱਚੀ ਉੱਚੀ ਧਾਹੀਂ ਮਾਰ ਕੇ ਸਰਦਾਰ ਹਰੀ ਸਿੰਘ ਨਲੂਏ ਨੂੰ ਯਾਦ ਕਰਕੇ ਕਹਿੰਦਾ, ਨਲੂਏ ਸਰਦਾਰਾ, ਤੇਰੇ ਤੋਂ ਬਿਨਾਂ ਮੇਰਾ ਰਾਜ ਭਾਗ ਕਿਵੇਂ ਚੱਲੇਗਾ? ਤੂੰ ਤਾਂ ਮੇਰੀ ਸੱਜੀ ਬਾਂਹ ਸੀ, ਅੱਜ ਪੰਜ ਦਰਿਆ ਤਾਂ ਮੈਨੂੰ ਹੰਝੂਆਂ ਦੇ ਹੜ੍ਹ ਵਗਦੇ ਲੱਗਦੇ ਨੇ। ਉਹਨੇ ਆਖਿਆ, ਸਰਦਾਰਾ, ਜੇ ਦੁਨੀਆ 'ਚ ਕਿਸੇ ਕੀਮਤ ਤੇ ਮਿਲਦਾ ਹੋਵੇਂ ਤੇ ਮੈਂ ਸੋਨੇ ਦੀ ਪੌੜੀ ਲਾ ਕੇ ਤੈਨੂੰ ਸਵਰਗਾਂ ਤੋਂ ਲੈ ਆਵਾਂ। ਪਰ ਉਹਨੇ ਧਾਹ ਮਾਰ ਕੇ ਆਖਿਆ, ਹਰੀ ਸਿੰਘਾ, ਮੈਨੂੰ ਪਤਾ ਹੈ ਜਿਹੜਾ ਇੱਕ ਵਾਰ ਵਿਛੜ ਜਾਂਦਾ ਉਹ ਦੁਬਾਰਾ, ਬੋਲੋ ਜੀ, ਕਦੇ ਨਹੀਂ ਮਿਲਦਾ। ਇੰਨਾ ਆਪਣੇ ਦਿਲ ਵਿੱਚ ਵਿਜੋਗ ਪੈਦਾ ਕੀਤਾ ਮਹਾਰਾਜਾ ਰਣਜੀਤ ਸਿੰਘ ਨੇ। ਕੁਝ ਸਮਾਂ ਲੰਘਿਆ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਪੈਰਾਲਾਈਜ਼ ਹੋ ਗਿਆ, ਜਿਹਨੂੰ ਅਧਰੰਗ ਦੀ ਬਿਮਾਰੀ ਕਹਿੰਦੇ ਨੇ।
ਹਫ਼ਤੇ ਤੋਂ ਬਾਅਦ ਮਹੀਨੇ, ਮਹੀਨਿਆਂ ਤੋਂ ਬਾਅਦ ਸਮਾਂ ਗੁਜ਼ਰਨ ਲੱਗਾ ਤੇ ਕੁਝ ਬੋਲਣ ਜੋਗੇ ਹੋਏ ਮਹਾਰਾਜਾ ਰਣਜੀਤ ਸਿੰਘ। ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਮਨ ਨਾਲ ਫੈਸਲਾ ਕੀਤਾ, ਮੈਂ 40 ਸਾਲਾਂ ਦਾ ਰਾਜ ਭਾਗ ਮਾਣਿਆ ਹੈ, ਕਿਉਂ ਨਾ ਹੋਵੇ ਮੈਂ 40 ਸਾਲਾਂ ਦਾ ਤਜਰਬਾ ਆਪਣੇ ਸਿੱਖ ਭਰਾਵਾਂ ਨਾਲ ਸਾਂਝਾ ਕਰਕੇ ਜਾਵਾਂ। ਉਹਨੇ ਸੰਮਣ ਬੁਰਜ ਦੇ ਕੋਲ ਆਪਣਾ ਤਖਤ ਲਾਇਆ ਤੇ ਯਾਦ ਰੱਖਣਾ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੁਨੀਆ ਦਾ ਉਹ ਬਾਦਸ਼ਾਹ ਸੀ ਜਿਹੜਾ ਘੋੜੇ ਦੀ ਰਕਾਬ ਵਿੱਚ ਪੈਰ ਰੱਖਦਾ ਸੀ, ਜਿੱਤਾਂ ਉਹਦੇ ਪੈਰ ਚੁੰਮਦੀਆਂ ਸੀ। ਉਹ ਬਾਦਸ਼ਾਹ ਜਿਹੜਾ ਆਪਣੀ ਤਲਵਾਰ ਮਿਆਨ ਵਿੱਚੋਂ ਬਾਹਰ ਖਿੱਚਦਾ ਸੀ ਤੇ ਵੈਰੀਆਂ ਦੀਆਂ ਤਲਵਾਰਾਂ ਮਿਆਨਾਂ ਵਿੱਚ ਪੈ ਜਾਂਦੀਆਂ ਸੀ। ਅੱਜ ਉਹ ਦੁਨੀਆ ਦਾ ਬਾਦਸ਼ਾਹ ਤਕੀਆਂ ਦੇ ਸਿਰਹਾਣੇ ਬੈਠਾ, ਆਪਣੇ ਸਿੱਖ ਭਰਾਵਾਂ ਨੂੰ ਕੋਲ ਬਿਠਾਇਆ, ਕਹਿੰਦਾ, ਮੈਨੂੰ ਏਦਾਂ ਲੱਗਦਾ ਹੈ ਮੇਰੀ ਜ਼ਿੰਦਗੀ ਦਾ ਸਮਾਂ ਨੇੜੇ ਆ ਗਿਆ ਹੈ। ਉਹਨੇ ਕਿਹਾ, ਆਓ, ਅੱਜ ਮੈਂ 40 ਸਾਲਾਂ ਦਾ ਤਜਰਬਾ ਤੁਹਾਡੇ ਨਾਲ ਸਾਂਝਾ ਕਰਕੇ ਚੱਲਿਆ ਹਾਂ। ਸਾਹਮਣੇ ਬੈਠੇ ਸੀ ਸਿੱਖ ਸਿਪਾਹੀ, 40 ਸਾਲਾਂ ਦਾ ਰਾਜ ਭੋਗਣ ਵਾਲਾ ਬਾਦਸ਼ਾਹ ਆਪਣੇ ਸ਼ਬਦਾਂ ਨਾਲ ਕਹਿ ਰਿਹਾ ਸੀ, ਸਿੱਖੋ ਯਾਦ ਰੱਖਣਾ, ਏਕੇ ਦੇ ਸੂਤਰ ਵਿੱਚ ਪਰੋਏ ਰਹੋਗੇ ਤੇ ਬਾਦਸ਼ਾਹ ਬਣੇ ਰਹੋਗੇ। ਜੇ ਅੱਡੋ ਅੱਡ ਹੋ ਗਏ, ਜੇ ਤੁਹਾਡੀਆਂ ਤਲਵਾਰਾਂ ਇੱਕ ਦੂਜੇ ਵੱਲ ਚੱਲਣ ਲੱਗ ਪਈਆਂ, ਤੇ ਯਾਦ ਰੱਖਿਓ ਗੁਰੂ ਗੋਬਿੰਦ ਸਿੰਘ ਦੀ ਕਿਰਪਾ ਨਾਲ ਬਣਿਆ ਹੋਇਆ ਰਾਜ ਭਾਗ ਮਿੱਟੀ ਵਿੱਚ ਮਿਲ ਜਾਏਗਾ। ਉਹਨੇ ਸ਼ਬਦ ਕਹੇ, ਉਹਨੇ ਕਿਹਾ, ਏਦਾਂ ਦੀ ਮੁਸੀਬਤ ਨਾ ਆ ਜਾਏ, ਇੱਕ ਭਰਾ ਦੇ ਖੂਨ ਦੀਆਂ ਨਦੀਆਂ ਵਗਦੀਆਂ ਹੋਣ ਤੇ ਤੁਹਾਡੀਆਂ ਅੱਖਾਂ ਚਾਰ ਹੰਝੂ ਸੁੱਟਣ ਦੇ ਸਮਰੱਥ ਨਾ ਹੋ ਜਾਣ ਕਿਤੇ। ਉਹਨੇ ਕਿਹਾ, ਯਾਦ ਰੱਖਣਾ, ਤੁਸੀਂ ਬਹੁਤ ਵੱਡੇ ਅਣਖੀ ਜਰਨੈਲ ਹੋ, ਜੇ ਤੁਸੀਂ ਏਕੇ ਦੇ ਸੂਤਰ ਵਿੱਚ ਪਰੋਏ ਰਹੋਗੇ, ਇਸ ਰਾਜ ਭਾਗ ਦੇ ਮਾਲਕ ਬਣੇ ਰਹੋਗੇ। ਉਹਨੇ ਧਿਆਨ ਸਿੰਘ ਡੋਗਰੇ ਨੂੰ ਸਹੁੰ ਖਵਾਈ, ਆਪਣੇ ਪੁੱਤ ਦੀ ਖੜਕ ਸਿੰਘ ਦੀ ਬਾਂਹ ਧਿਆਨ ਸਿੰਘ ਦੇ ਹੱਥ 'ਚ ਫੜਾ ਕੇ ਆਖਿਆ, ਧਿਆਨ ਸਿੰਘਾ, ਯਾਦ ਰੱਖੀਂ, ਮੇਰੇ ਇਸ ਰਾਜ ਭਾਗ ਦਾ ਵਫਾਦਾਰ ਬਣ ਕੇ ਰਹੀਂ। ਜਿਸ ਦਿਨ ਮਹਾਰਾਜਾ ਰਣਜੀਤ ਸਿੰਘ ਇਸ ਦੁਨੀਆ ਤੋਂ ਚਲਿਆ ਗਿਆ ਤੇ ਉਹਦੀ ਚਿਖਾ ਚਿਣੀ ਨਾ, ਮਹਾਰਾਣੀ ਜਿੰਦਾਂ ਦੀ ਉਮਰ ਕੇਵਲ 22 ਸਾਲਾਂ ਦੀ ਸੀ ਉਹਨਾਂ ਸਮਿਆਂ 'ਚ। ਮਹਾਰਾਣੀ ਜਿੰਦਾਂ ਸਾਹਮਣੇ ਖਲੋਤੀ ਹੈ। ਅੱਜ ਦੁਨੀਆ ਦੇ ਬਾਦਸ਼ਾਹ ਸ਼ੇਰੇ ਪੰਜਾਬ ਦੀ ਚਿਖਾ ਨੂੰ ਜਦੋਂ ਸਿੱਖਾਂ ਨੇ ਲਾਂਬੂ ਲਾਇਆ ਤੇ ਲਾਟਾਂ ਨਿਕਲੀਆਂ, ਜਿੰਦਾਂ ਨੇ ਮਨ ਨਾਲ ਫੈਸਲਾ ਕਰਕੇ ਆਖਿਆ, ਜਿੰਦਾਂ, ਏਡੀ ਵੱਡੀ ਜ਼ਿੰਦਗੀ ਕਿਵੇਂ ਕੱਟੇਂਗੀ? ਅੱਜ ਆਪਣੇ ਪਤੀ ਦੇ ਨਾਲ ਸਤੀ ਹੋ ਕੇ ਮਰ ਜਾ। ਮਹਾਰਾਣੀ ਜਿੰਦਾਂ ਅੱਗੇ ਨੂੰ ਵਧੀ। ਛੋਟੀ ਜਿਹੀ ਉਮਰ ਦਾ ਸੀ ਕੰਵਰ ਦਲੀਪ ਸਿੰਘ। ਜਦੋਂ ਮਾਂ ਚਿਖਾ ਵਾਲੇ ਪਾਸੇ ਵਧੀ, ਦਲੀਪ ਸਿੰਘ ਨੇ ਮਾਂ ਦਾ ਪੱਲੂ ਖਿੱਚਿਆ ਤੇ ਮਹਾਰਾਣੀ ਜਿੰਦਾਂ ਰੁਕ ਗਈ।
ਜਦੋਂ ਤੱਕਿਆ, ਸਾਹਮਣੇ ਮਾਸੂਮ ਪੁੱਤ ਖਲੋਤਾ ਸੀ। ਜਿੰਦਾਂ ਨੇ ਮਨ ਨਾਲ ਫੈਸਲਾ ਕਰਕੇ ਆਖਿਆ, ਜਿੰਦਾਂ, ਅੱਜ ਜੇ ਸ਼ੇਰੇ ਪੰਜਾਬ ਦੇ ਨਾਲ ਤੂੰ ਸਤੀ ਹੋ ਗਈ, ਤੇਰਾ ਫੁੱਲ ਵਰਗਾ ਕੰਵਰ ਦਲੀਪ ਸਿੰਘ ਲਾਹੌਰ ਦੀਆਂ ਗਲੀਆਂ 'ਚ ਰੁਲ ਜਾਏਗਾ। ਯਾਦ ਰੱਖਣਾ, ਕਿੱਡਾ ਭਿਆਨਕ ਸਮਾਂ ਹੋਏਗਾ। ਮਹਾਰਾਣੀ ਜਿੰਦਾਂ ਨੇ ਫੈਸਲਾ ਕੀਤਾ, ਮੈਂ ਸ਼ੇਰੇ ਪੰਜਾਬ ਨਾਲ ਸਤੀ ਤਾਂ ਨਹੀਂ ਹੋਵਾਂਗੀ, ਆਪਣੇ ਪੁੱਤ ਦੇ ਆਸਰੇ ਜ਼ਿੰਦਗੀ ਕੱਟ ਲਵਾਂਗੀ। ਪਰ ਉਧਰ ਕੁਦਰਤ ਰਾਣੀ ਆਪਣੇ ਰਾਗ ਵਿੱਚ ਹੱਸ ਰਹੀ ਸੀ, ਜਿੰਦਾਂ, ਜਿਸ ਪੁੱਤ ਦੇ ਆਸਰੇ ਤੂੰ ਜ਼ਿੰਦਗੀ ਕੱਟਣ ਦੀ ਠਾਣੀ ਹੈ, ਤੇਰਾ ਪੁੱਤ ਮੈਂ ਤੇਰੇ ਨਾਲੋਂ ਵਿਛੋੜ ਦੇਣਾ ਹੈ। ਤੇਰਾ ਪੁੱਤ ਰੁਲੇਗਾ ਵਿਦੇਸ਼ ਦੀ ਧਰਤੀ ਤੇ ਜਾ ਕੇ। ਤੇ ਉੱਥੇ ਕਵੀ ਨੇ ਲਿਖਿਆ, ਕੁਦਰਤ ਰਾਣੀ ਨਾਲ ਵਿਅੰਗ ਦੇ ਹੱਸੀ ਮੂੰਹ ਪਸਾਰ, ਕਹਿੰਦੀ, ਰੋਲਾਂਗੀ ਪਰਦੇਸ ਮੈਂ ਤੇਰਾ ਇਹ ਲਾਲਾਂ ਦਾ ਹਾਰ। ਤੇ ਬਾਪੂ ਸੋਹਣ ਸਿੰਘ ਸ਼ੀਤਲ ਨੇ ਕਿਹਾ, ਸ਼ੀਤਲ ਲੱਗੇ ਦੇਰ ਨਾ ਜਦ ਫੁੱਲ ਬਣਨ ਅੰਗਿਆਰ। ਉਹਨੇ ਕਿਹਾ, ਇੱਕ ਪਲ ਨਹੀਂ ਲੱਗਦਾ ਕਿਹੜੇ ਵੇਲੇ ਫੁੱਲਾਂ ਨੇ ਅੰਗਿਆਰਾਂ ਦਾ ਰੂਪ ਧਾਰਨ ਕਰ ਲੈਣਾ ਹੈ। ਪੁੱਤ ਦੇ ਆਸਰੇ ਜ਼ਿੰਦਗੀ ਕੱਟਣ ਦਾ ਫੈਸਲਾ ਕੀਤਾ ਮਹਾਰਾਣੀ ਜਿੰਦਾਂ ਨੇ। ਤੇ ਯਾਦ ਰੱਖਣਾ, ਡੋਗਰਿਆਂ ਨੇ ਇੰਨੀ ਤਬਾਹੀ ਕੀਤੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਭਾਗ ਵਿੱਚ। ਅੱਜ 40 ਸਾਲਾਂ ਦਾ ਰਾਜ ਮਾਣਨ ਵਾਲਾ ਸ਼ੇਰੇ ਪੰਜਾਬ ਜਦੋਂ ਦੁਨੀਆ ਤੋਂ ਗਿਆ, ਇੰਨੀ ਤਬਾਹੀ ਮਚਾਈ ਡੋਗਰਿਆਂ ਨੇ, ਸ਼ੇਰੇ ਪੰਜਾਬ ਦਾ ਰਾਜ ਭਾਗ ਅੱਜ ਡੁੱਬਣ ਦੇ ਕਿਨਾਰੇ ਆ ਗਿਆ। ਮਹਾਰਾਣੀ ਜਿੰਦਾਂ ਨੂੰ ਵਾਗਡੋਰ ਦਿੱਤੀ ਗਈ ਸਾਰਿਆਂ ਸਿੱਖਾਂ ਦੀ। ਉਹਨਾਂ ਸਮਿਆਂ 'ਚ ਸਿੱਖ ਇੰਨੇ ਲਾਲਚੀ ਹੋ ਗਏ, ਡੋਗਰਿਆਂ ਨੇ ਅੰਗਰੇਜ਼ਾਂ ਦੇ ਨਾਲ ਲੜਾਈ ਛੇੜ ਦਿੱਤੀ। ਉਹ ਚਾਹੁੰਦੇ ਸੀ ਸਿੱਖਾਂ ਨੂੰ ਲੜਾ ਕੇ ਜੰਗ ਦੇ ਮੈਦਾਨ ਵਿੱਚ ਮਾਰਿਆ ਜਾਏ। ਤੇ ਡੋਗਰਿਆਂ ਨੇ ਸੰਧੀਆਂ ਕੀਤੀਆਂ ਸੀ ਅੰਗਰੇਜ਼ਾਂ ਦੇ ਨਾਲ, ਅਸੀਂ ਤੁਹਾਨੂੰ ਲਾਹੌਰ ਦੇ ਬਾਦਸ਼ਾਹ ਬਣਾ ਦਿਆਂਗੇ, ਸਾਨੂੰ ਯੂਪੀ ਦੇ ਪਰਗਣੇ ਦੇ ਵਿੱਚ ਚੰਗੀਆਂ ਜ਼ਮੀਨਾਂ ਦੇ ਮਾਲਕ ਬਣਾ ਦੇਣਾ। ਮਹਾਰਾਣੀ ਜਿੰਦਾਂ ਨਹੀਂ ਸੀ ਚਾਹੁੰਦੀ ਸਿੱਖ ਫੇਰੂ ਤੇ ਮੁੱਦਕੀ ਦੇ ਮੈਦਾਨ ਵਿੱਚ ਅੰਗਰੇਜ਼ਾਂ ਨਾਲ ਜਾ ਕੇ ਜੰਗ ਲੜਨ। ਪਰ ਆਖਰਕਾਰ ਤੇਜਾ ਸਿੰਘ ਤੇ ਲਾਲ ਸਿੰਘ ਨੇ ਭੜਕਾਇਆ ਸਿੱਖਾਂ ਨੂੰ, ਵੱਧ ਤਨਖਾਹਾਂ ਦੇ ਲਾਲਚ ਦਿੱਤੇ ਗਏ, ਸਿੱਖ ਫੇਰੂ ਤੇ ਮੁੱਦਕੀ ਦੇ ਮੈਦਾਨ ਵਿੱਚ ਅੰਗਰੇਜ਼ਾਂ ਨਾਲ ਲੜਨ ਵਾਸਤੇ ਤਿਆਰ ਹੋ ਗਏ। ਜਦੋਂ ਯੁੱਧ ਚੱਲਿਆ ਨਾ ਫੇਰੂ ਤੇ ਮੁੱਦਕੀ ਦਾ, ਉਸ ਸਮੇਂ ਸਿੱਖ ਇੰਨੀ ਵੀਰਤਾ ਨਾਲ ਲੜਦੇ ਸਨ, ਜਿਹੜੇ ਪਾਸੇ ਅੰਗਰੇਜ਼ਾਂ ਦੀ ਫੌਜ ਦੇ ਪੈਰ ਉਖੜਦੇ ਸੀ, ਤੇਜਾ ਸਿੰਘ ਸਿੱਖਾਂ ਨੂੰ ਮੋੜ ਕੇ ਉਧਰੋਂ ਵਾਪਸ ਲਿਆ ਕੇ ਦੂਜੇ ਪਾਸੇ ਲੈ ਜਾਂਦਾ ਸੀ, ਜਿਸ ਦਾ ਸਿੱਟਾ ਅੰਤ ਵੇਲੇ ਇਹ ਨਿਕਲਿਆ, ਲੜਦਿਆਂ ਲੜਦਿਆਂ ਸਿੱਖ ਫੇਰੂ ਤੇ ਮੁੱਦਕੀ ਦਾ ਮੈਦਾਨ ਹਾਰ ਗਏ। ਯਾਦ ਰੱਖਣਾ, ਮਹਾਰਾਣੀ ਜਿੰਦਾਂ ਉਹ ਦੁਨੀਆ ਦੀ ਮਹਾਰਾਣੀ ਹੈ ਜਿਨੇ ਅੱਜ ਤੱਕ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਅੰਦਰ ਇੱਕ ਖਬਰ ਵੀ ਆਪਣੇ ਕੰਨਾਂ ਦੇ ਨਾਲ ਹਾਰ ਦੀ ਨਹੀਂ ਸੀ ਸੁਣੀ। ਲਾਹੌਰ ਦੇ ਸ਼ਾਹੀ ਚਬੂਤਰੇ ਵਿੱਚ ਬੈਠੀ ਸੀ ਮਹਾਰਾਣੀ ਜਿੰਦਾਂ। ਫੇਰੂ ਤੇ ਮੁੱਦਕੀ ਦੇ ਮੈਦਾਨ ਵਿੱਚੋਂ ਭਾਈ ਵਰਿਆਮ ਸਿੰਘ ਆਪਣੇ ਘੋੜੇ ਤੇ ਸਵਾਰ ਹੋਇਆ, ਮਹਾਰਾਣੀ ਜਿੰਦਾਂ ਦੇ ਸਾਹਮਣੇ ਜਾ ਕੇ ਹੱਥ ਜੋੜ ਕੇ ਖਲੋਤਾ। ਮਹਾਰਾਣੀ ਜਿੰਦਾਂ ਨੇ ਆਖਿਆ, ਵਰਿਆਮ ਸਿੰਘਾ, ਦੱਸ ਕੀ ਖਬਰ ਲੈ ਕੇ ਆਇਆ ਹੈ? ਮੇਰੇ ਸਿੱਖ ਕਿੰਨੀ ਕੁ ਵੀਰਤਾ ਨਾਲ ਲੜੇ ਨੇ? ਵਰਿਆਮ ਸਿੰਘ ਨੇ ਆਖਿਆ, ਮਹਾਰਾਣੀ ਜੀ, ਸਿੱਖ ਤਾਂ ਬੜੀ ਵੀਰਤਾ ਨਾਲ ਲੜੇ ਨੇ, ਪਰ ਤੇਜਾ ਸਿੰਘ ਤੇ ਲਾਲ ਸਿੰਘ ਦੀ ਗਦਾਰੀ ਦੇ ਕਾਰਨ ਅੱਜ ਸਾਡੀ ਫੌਜ ਫੇਰੂ ਤੇ ਮੁੱਦਕੀ ਦਾ ਮੈਦਾਨ ਹਾਰ ਚੁੱਕੀ ਹੈ। ਇਹ ਪਹਿਲੀ ਵਾਰ ਦੁਨੀਆ ਦੇ ਇਤਿਹਾਸ 'ਚ ਵਾਪਰਿਆ। ਜਿੱਤ ਦੀਆਂ ਖਬਰਾਂ ਸੁਣਨ ਵਾਲੀ ਮਹਾਰਾਣੀ ਜਿੰਦਾਂ, ਜਦੋਂ ਉਹਦਿਆਂ ਕੰਨਾਂ 'ਚ ਹਾਰ ਦੀ ਖਬਰ ਪਈ, ਇਤਿਹਾਸ ਕਹਿੰਦਾ ਪੱਥਰ ਦਾ ਬੁੱਤ ਬਣ ਗਈ ਮਹਾਰਾਣੀ ਜਿੰਦਾਂ। ਸੋਚਾਂ ਦੇ ਸਾਗਰ ਵਿੱਚ ਡੁੱਬੀ। ਅੱਜ ਚੇਤਾ ਆਇਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ। ਆਖਿਆ, ਸਰਦਾਰਾ, ਜੇ ਤੂੰ ਜਿਉਂਦਾ ਹੁੰਦਾ, ਅੱਜ ਇਹਨਾਂ ਕੰਨਾਂ ਨਾਲ ਕਦੇ ਹਾਰ ਦੀ ਖਬਰ ਨਾ ਸੁਣਦੀ। ਅੱਜ ਚੇਤਾ ਆਇਆ ਸਰਦਾਰ ਹਰੀ ਸਿੰਘ ਨਲੂਏ ਦਾ। ਅੱਜ ਮਹਾਰਾਣੀ ਜਿੰਦਾਂ ਨੇ ਚੇਤਾ ਕੀਤਾ ਬਾਬਾ ਅਕਾਲੀ ਫੂਲਾ ਸਿੰਘ ਸਾਹਿਬ ਨੂੰ। ਜੇ ਇਹ ਜਰਨੈਲ ਜਿਉਂਦੇ ਹੁੰਦੇ, ਅੱਜ ਸਿੱਖ ਕਦੇ ਹਾਰ ਦਾ ਮੂੰਹ ਨਾ ਵੇਖਦੇ। ਸੋਚਾਂ ਦੇ ਸਾਗਰ ਵਿੱਚ ਡੁੱਬੀ ਮਹਾਰਾਣੀ ਜਿੰਦਾਂ, ਆਖਰਕਾਰ ਉਹਦੀ ਨਿਗਾਹ ਅਟਾਰੀ ਦੇ ਬਨੇਰਿਆਂ ਨਾਲ ਟਕਰਾਈ, ਜਿੱਥੇ ਬੈਠਾ ਸੀ ਬੁੱਢਾ ਜਰਨੈਲ Sardar Sham Singh Attari ਵਾਲਾ। ਮਹਾਰਾਣੀ ਜਿੰਦਾਂ ਨੇ ਆਖਿਆ, ਸ਼ਾਮ ਸਿੰਘ ਸਰਦਾਰ ਨੂੰ ਵੰਗਾਰਿਆ ਜਾਏ, ਤੇ ਸ਼ਾਮ ਸਿੰਘ ਏਦਾਂ ਦਾ ਜਰਨੈਲ ਹੈ ਜਿਹੜਾ ਹਾਰੀਆਂ ਹੋਈਆਂ ਜੰਗਾਂ ਨੂੰ ਜਿੱਤ ਦੇ ਵਿੱਚ ਬਦਲਣ ਦਾ ਦਮ ਰੱਖਦਾ ਹੈ। ਮਹਾਰਾਣੀ ਜਿੰਦਾਂ ਨੇ ਕਲਮ ਚੁੱਕੀ, ਕਾਗਜ਼ ਦੀ ਹਿੱਕ ਉੱਤੇ ਸਤਰਾਂ ਲਿਖੀਆਂ ਮਹਾਰਾਣੀ ਜਿੰਦਾਂ ਨੇ, ਤੇ ਮਹਾਰਾਣੀ ਜਿੰਦਾਂ ਦੇ ਸ਼ਬਦ ਸੀ ਜਿਹਨੂੰ ਬਾਪੂ ਸੋਹਣ ਸਿੰਘ ਸ਼ੀਤਲ ਹੋਣਾਂ ਨੇ ਕਲਮਬੰਦ ਕੀਤਾ। ਉਹਨਾਂ ਲਿਖਿਆ, ਚਿੱਠੀ ਲਿਖੀ ਮਹਾਰਾਣੀ ਨੇ ਸ਼ਾਮ ਸਿੰਘ ਨੂੰ, ਬੈਠ ਰਿਹੋ ਕੀ ਚਿੱਤ ਵਿੱਚ ਧਾਰ ਸਿੰਘਾ, ਜੰਗ ਫੇਰੂ ਮੁੱਦਕੀ ਸ਼ਹਿਰ ਵਾਲੇ, ਆਏ ਸਿੰਘ ਅੰਗਰੇਜ਼ਾਂ ਤੋਂ ਹਾਰ ਸਿੰਘਾ, ਕਾਹਨੂੰ ਹਾਰ ਦੇ ਮਿਹਣੇ ਅੱਜ ਜੱਗ ਦਿੰਦਾ, ਜਿਉਂਦੀ ਹੁੰਦੀ ਜੇ ਆਪ ਸਰਕਾਰ ਸਿੰਘਾ। ਅੱਜ ਵੇਖ ਡੋਗਰੇ ਵਜ਼ੀਰ ਧਿਆਨ ਰਲ ਕੇ ਕੌਮ ਦਾ ਮੁੱਲ ਕੀ ਪਾ ਰਹੇ ਨੇ, ਚਾਈਂ ਚਾਈਂ ਗੁਲਾਮੀ ਦੀਆਂ ਬੇੜੀਆਂ ਪਾ ਕਿੱਦਾਂ ਕੌਮ ਦੀ ਅਣਖ ਮੁਕਾ ਰਹੇ ਨੇ। ਜੇਕਰ ਚਮਕੀ ਨਾ ਸਿੰਘਾ ਤੇਗ ਤੇਰੀ, ਕੱਲ੍ਹ ਨੂੰ ਸਾਰੇ ਨਿਸ਼ਾਨ ਮਿਟਾਏ ਜਾਸਣ, ਤੇਰੇ ਲਾਡਲੇ ਕਬਰ ਦੀ ਹਿੱਕ ਉੱਤੇ ਕੱਲ੍ਹ ਨੂੰ ਗੈਰਾਂ ਦੇ ਝੰਡੇ ਝੁਲਾਏ ਜਾਸਣ। ਅਜੇ ਵੇਲਾ ਈ ਵਕਤ ਸੰਭਾਲ ਸਿੰਘਾ, ਰੁੜ੍ਹੀ ਜਾਂਦੀ ਪੰਜਾਬ ਦੀ ਸ਼ਾਨ ਰੱਖ ਲੈ, ਲਹਿੰਦੀ ਦਿਸੇ ਰਣਜੀਤ ਦੀ ਪੱਗ ਮੈਨੂੰ, ਮਿੱਤਰ ਮੋਏ ਦੀ ਯੋਧਿਆ ਆਣ ਰੱਖ ਲੈ। ਮਹਾਰਾਣੀ ਜਿੰਦਾਂ ਨੇ ਵਾਸਤਾ ਪਾ ਕੇ Sardar Sham Singh Attari ਨੂੰ ਚਿੱਠੀ ਲਿਖੀ।
ਯਾਦ ਰੱਖਣਾ, ਮਹਾਰਾਣੀ ਜਿੰਦਾਂ ਨੇ ਚਿੱਠੀ ਵਿੱਚ ਲਿਖਿਆ, ਸਰਦਾਰਾ, ਜੇ ਮੇਰੇ ਜੋੜੇ ਹੋਏ ਹੱਥ ਪ੍ਰਵਾਨ ਨਾ ਹੋਣ ਤੇ ਯਾਦ ਰੱਖ, ਤੇਰੀਆਂ ਰਗਾਂ ਦੇ ਅੰਦਰ ਸਰਦਾਰ ਨਿਹਾਲ ਸਿੰਘ ਅਟਾਰੀ ਵਾਲੇ ਦਾ ਖੂਨ ਹੈ। ਉਹ ਸਰਦਾਰ ਜਿਨ੍ਹੇ ਕਦੇ ਆਪਣਾ ਆਪਾ ਮਹਾਰਾਜਾ ਰਣਜੀਤ ਸਿੰਘ ਦੀ ਜ਼ਿੰਦਗੀ ਤੋਂ ਨਿਛਾਵਰ ਕੀਤਾ ਸੀ, ਆਖਿਆ, ਸਰਦਾਰਾ, ਮੇਰੀ ਚਿੱਠੀ ਪੜ੍ਹ ਕੇ ਤੇਰਾ ਮੁੱਠ ਤਲਵਾਰ ਦੇ ਹੱਥ ਉੱਤੇ ਜਾਣਾ ਚਾਹੀਦਾ ਹੈ। ਤੇ ਮਹਾਰਾਣੀ ਜਿੰਦਾਂ ਨੇ ਪੱਤਰਕਾ ਬੰਦ ਕਰਕੇ ਸ਼ਾਹੀ ਮੋਹਰ ਲਾਈ ਲਾਹੌਰ ਤੋਂ, ਦੋ ਘੋੜਸਵਾਰ ਭੇਜੇ, ਜਾਓ, ਜਾ ਕੇ ਅਟਾਰੀ ਵਾਲੇ ਸਰਦਾਰ ਦੇ ਹੱਥਾਂ ਵਿੱਚ ਚਿੱਠੀ ਦੇ ਦਿਓ। ਗਏ ਨੇ ਲਾਹੌਰ ਤੋਂ ਦੋ ਘੋੜਸਵਾਰ। ਤੇ ਯਾਦ ਰੱਖਣਾ ਪਿਆਰਿਓ, ਉਹਨਾਂ ਦਿਨਾਂ ਵਿੱਚ Sardar Sham Singh Attari ਦੇ ਘਰ ਦੀ ਇਹ ਹਾਲਤ ਸੀ ਕਿ ਸਰਦਾਰ ਦਾ ਵੱਡਾ ਪੁੱਤਰ ਠਾਕੁਰ ਸਿੰਘ ਚੜ੍ਹਾਈ ਕਰ ਚੁੱਕਾ ਸੀ। ਉਹਨਾਂ ਦਿਨਾਂ ਦੇ ਅੰਦਰ Sardar Sham Singh Attari ਦੀ ਪੁੱਤਰੀ, ਜਿਹਦਾ ਕਦੇ ਆਨੰਦ ਕਾਰਜ ਕੰਵਰ ਨੌ ਨਿਹਾਲ ਸਿੰਘ ਦੇ ਨਾਲ ਹੋਇਆ ਸੀ, ਉਹ ਵੀ ਡੋਗਰਿਆਂ ਨੇ ਜ਼ਹਿਰ ਦੇ ਕੇ ਸਰਦਾਰ ਦੀ ਪੁੱਤਰੀ ਲਾਹੌਰ ਵਿੱਚ ਮਾਰ ਦਿੱਤੀ ਸੀ। ਏਡੇ ਵੱਡੇ ਦੁੱਖ ਦੀ ਘੜੀ ਵਿੱਚ ਸੀ Sardar Sham Singh Attari. ਮਹਾਰਾਣੀ ਜਿੰਦਾਂ ਦੀ ਪੱਤਰਿਕਾ ਗਈ, ਘੋੜਸਵਾਰਾਂ ਨੇ ਫਤਿਹ ਬੁਲਾ ਕੇ ਜਦੋਂ ਸਰਦਾਰ ਦੇ ਹੱਥਾਂ 'ਚ ਚਿੱਠੀ ਦਿੱਤੀ, ਬੁੱਢਾ ਜਰਨੈਲ ਜਦੋਂ ਉਹਨੇ ਚਿੱਠੀ ਨੂੰ ਪੜ੍ਹਿਆ ਤੇ ਉਹਦਾ ਖੂਨ ਖੌਲ ਉੱਠਿਆ, ਉਹਦਾ ਹੱਥ ਤਲਵਾਰ ਦੀ ਮੁੱਠ ਉੱਤੇ ਗਿਆ। Sardar Sham Singh Attari ਨੇ ਸਾਰੀ ਰਾਤ, ਇਤਿਹਾਸ ਕਹਿੰਦਾ, ਸੌਂ ਕੇ ਨਹੀਂ ਵੇਖਿਆ, ਜਿਹੜੀ ਸ਼ਾਮ ਸਰਦਾਰ ਦੇ ਕੋਲ ਚਿੱਠੀ ਗਈ ਸੀ। ਆ ਇਤਿਹਾਸ ਹੈ ਸਾਡੇ ਬਜ਼ੁਰਗਾਂ ਦਾ। ਸਰਦਾਰ ਦੀ ਧਰਮ ਪਤਨੀ ਰਾਣੀ ਦੇਸਾਂ, ਜਿਨੇ ਸਾਰੀ ਰਾਤ ਸਰਦਾਰ ਨੂੰ ਬੇਆਰਾਮ ਤੱਕਿਆ, ਤੇ ਜਦੋਂ ਅਗਲਾ ਦਿਨ ਚੜ੍ਹਿਆ ਨਾ, ਉਹਨੇ ਆਖਿਆ, ਸਰਦਾਰਾ, ਮੈਂ ਅੱਜ ਤੱਕ ਤੁਹਾਨੂੰ ਕਦੇ ਬੇਆਰਾਮ ਨਹੀਂ ਵੇਖਿਆ, ਪਰ ਸਾਰੀ ਰਾਤ ਤੁਸੀਂ ਸੁੱਤੇ ਨਹੀਂ, ਇਹਦਾ ਕਾਰਨ ਕੀ ਹੈ? Sardar Sham Singh Attari ਨੇ ਆਖਿਆ, ਦੇਸਾਂ, ਮਹਾਰਾਜਾ ਰਣਜੀਤ ਸਿੰਘ ਦਾ ਅੱਜ ਰਾਜ ਭਾਗ ਬਿਲਕੁਲ ਡੁੱਬਣ ਦੇ ਕਿਨਾਰੇ ਹੈ, ਤੇ ਯਾਦ ਰੱਖ, ਮੈਂ ਕੱਲ੍ਹ ਨੂੰ ਰਣ ਮੈਦਾਨ ਵਿੱਚ ਜਾਵਾਂਗਾ, ਜਾ ਕੇ ਅੰਗਰੇਜ਼ਾਂ ਦੇ ਨਾਲ ਜੰਗ ਲੜਾਂਗਾ। ਕਿੰਨਾ ਪਿਆਰ ਹੋਏਗਾ ਦੋਵਾਂ ਜੀਆਂ ਦਾ। ਸਰਦਾਰਨੀ ਦੇਸਾਂ ਨੇ ਆਖਿਆ, ਸਰਦਾਰਾ, ਮੈਂ ਅੱਜ ਤੱਕ ਤੇਰਾ ਦਰਸ਼ਨ ਕੀਤੇ ਤੋਂ ਬਿਨਾਂ ਕਦੇ ਪ੍ਰਸ਼ਾਦਾ ਨਹੀਂ ਛਕਿਆ। ਸਰਦਾਰਾ, ਤੂੰ ਰਣ ਤੱਤੇ ਵਿੱਚ ਚੱਲਿਆ ਹੈ, ਦੱਸ ਕਦੇ ਦੁਬਾਰਾ ਵੀ ਮੁੜ ਕੇ ਵਾਪਸ ਆਏਗਾ? Sardar Sham Singh Attari ਨੇ ਆਪਣੀ ਤਲਵਾਰ ਮਿਆਨ ਵਿੱਚੋਂ ਬਾਹਰ ਖਿੱਚੀ ਤੇ ਮਿਆਨ ਰਾਣੀ ਦੇਸਾਂ ਦੇ ਹੱਥ 'ਚ ਫੜਾ ਕੇ ਆਖਿਆ, ਦੇਸਾਂ ਲੈ ਆ, ਤੇਰੇ ਸਰਦਾਰ ਦੀ ਨਿਸ਼ਾਨੀ ਹੈ, ਜੇ ਜਿਉਂਦਾ ਰਿਹਾ ਤੇ ਮੁੜ ਕੇ ਵਾਪਸ ਆਵਾਂਗਾ, ਨਹੀਂ ਤੇ ਮੇਰੀ ਆਖਰੀ ਨਿਸ਼ਾਨੀ ਨੂੰ ਆਪਣੇ ਕੋਲ ਸਾਂਭ ਕੇ ਰੱਖੀਂ। Sardar Sham Singh Attari ਨੇ ਪੱਤਰਿਕਾ ਲਿਖੀਆਂ, ਸਰਦਾਰਾਂ ਦਾ ਇਕੱਠ ਹੋਇਆ ਅਟਾਰੀ ਦੀ ਧਰਤੀ ਤੇ, ਤੇ ਉੱਥੇ ਲਿਖਿਆ ਹੈ, ਕਹਿੰਦੇ ਉਹ ਨਹਾਤਾ ਜਾਂਦੀ ਵਾਰ ਦਾ, ਬਹਿ ਖੂਨੀ ਖਾਰੇ, ਉਹ ਸ਼ੇਰਾਂ ਦਾ ਸਰਦਾਰ ਸੀ, ਉਹਨੇ ਸ਼ੇਰ ਵੰਗਾਰੇ, ਉਹਨੇ ਗਾਨਾ ਬੱਧਾ ਮੌਤ ਦਾ, ਉੱਠ ਬੁੱਢੇ ਬਾਰੇ, ਉਹ ਭੰਨ ਚੱਪੜੀਆਂ ਮੋਹ ਦੀਆਂ, ਚੜ੍ਹ ਬੈਠਾ ਖਾਰੇ, ਅੱਜ ਕੀਤਾ ਕੂਚ ਅਟਾਰੀਓਂ, ਵੱਜ ਪਏ ਨਗਾਰੇ। ਸਰਦਾਰਾਂ ਦਾ ਇਕੱਠ ਕੀਤਾ Sardar Sham Singh Attari ਨੇ। ਤੇ ਯਾਦ ਰੱਖਣਾ, ਜਿਹੜਾ ਅੱਜ ਦਾ ਦਿਨ ਹੈ 9 ਫਰਵਰੀ, ਅੱਜ ਦੇ ਦਿਨ ਸਰਦਾਰਾਂ ਦਾ ਇਕੱਠ ਲੈ ਕੇ ਸਿੱਖ ਕੌਮ ਦਾ ਮਹਾਨ ਜਰਨੈਲ ਬਾਬਾ ਸ਼ਾਮ ਸਿੰਘ ਅਟਾਰੀ ਵਾਲਾ ਵੱਡੇ ਸਭਰਾਵਾਂ ਦੀ ਧਰਤੀ ਤੇ ਆਇਆ। ਅੱਜ ਦੇ ਦਿਨ ਇੱਕ ਰਾਤ ਬੁੱਢੇ ਜਰਨੈਲ ਨੇ ਜਦੋਂ ਵੱਡੇ ਸਭਰਾਵਾਂ ਵਿੱਚ ਕੱਟੀ ਤੇ ਤੇਜਾ ਸਿੰਘ ਤੇ ਲਾਲ ਸਿੰਘ ਨੂੰ ਜਦੋਂ ਪਤਾ ਲੱਗਾ ਨਾ, ਉਹਨਾਂ ਨੇ ਅੰਗਰੇਜ਼ਾਂ ਨੂੰ ਪੱਤਰਕਾ ਲਿਖ ਕੇ ਆਖਿਆ, ਸ਼ਾਮ ਸਿੰਘ ਅਟਾਰੀ ਜੰਗ ਦੇ ਮੈਦਾਨ ਵਿੱਚ ਆ ਚੁੱਕਾ ਹੈ, ਹੋ ਸਕਦਾ ਕੱਲ੍ਹ ਨੂੰ ਜੰਗ ਦਾ ਪਾਸਾ ਪਲਟ ਜਾਵੇ। 10 ਫਰਵਰੀ ਨੂੰ ਫਤਿਹਗੜ੍ਹ ਸਭਰਾ ਦੇ ਮੈਦਾਨ ਵਿੱਚ ਗਿਆ ਸਰਦਾਰ। ਅੰਗਰੇਜ਼ਾਂ ਨੇ ਉੱਥੇ ਵੀ ਐਡੀ ਵੱਡੀ ਚਾਲ ਖੇਡੀ, ਬੇੜੀਆਂ ਦੇ ਪੁਲ ਤੋੜ ਦਿੱਤੇ ਗਏ। ਜਿਨ੍ਹਾਂ ਬੋਰਿਆਂ ਦੇ ਵਿੱਚ ਸਿੱਖਾਂ ਦੇ ਹਥਿਆਰ ਸੀ, ਉਹਨਾਂ ਬੋਰਿਆਂ ਦੇ ਵਿੱਚ ਸੜੀ ਹੋਈ ਸਰੋਂ ਤੇ ਸਵਾਹ ਭੇਜ ਕੇ ਉਹਨਾਂ ਨੇ ਬੇੜੀਆਂ ਦਾ ਪੁਲ ਤੋੜ ਦਿੱਤਾ। ਜਦੋਂ ਬਰੂਦ ਮੁੱਕ ਗਿਆ ਸਿੱਖਾਂ ਦੇ ਕੋਲੋਂ, ਸਰਦਾਰ ਰਣ ਤੱਤੇ ਵਿੱਚ ਲੜ ਰਿਹਾ ਸੀ। ਸਿੱਖਾਂ ਨੇ ਜਾ ਕੇ ਆਖਿਆ, ਸਰਦਾਰਾ, ਆਪਣੇ ਕੋਲ ਤਾਂ ਬਰੂਦ ਵੀ ਮੁੱਕ ਚੁੱਕਾ ਹੈ, ਲੜੀਏ ਕਿਹਦੇ ਆਸਰੇ? ਤੇ Sardar Sham Singh Attari ਨੇ ਤਲਵਾਰ ਨੂੰ ਹੱਥ ਪਾ ਕੇ ਆਖਿਆ, ਸਿੱਖੋ, ਜਦੋਂ ਸਿੱਖ ਦੇ ਕੋਲੋਂ ਸਾਰੇ ਹੀਲੇ ਮੁੱਕ ਜਾਣ, ਉਦੋਂ ਸਿੱਖ ਦਾ ਹੱਥ ਤਲਵਾਰ ਦੀ ਮੁੱਠ ਉੱਤੇ ਚਲਿਆ ਜਾਣਾ ਚਾਹੀਦਾ ਹੈ। ਸਰਦਾਰ ਨੇ ਖਿੱਚੀ ਆਪਣੀ ਤਲਵਾਰ, ਇੰਨੀ ਵੀਰਤਾ ਨਾਲ ਸਰਦਾਰ ਰਣ ਤੱਤੇ ਵਿੱਚ ਲੜਿਆ। ਇਤਿਹਾਸ ਕਹਿੰਦਾ ਜਦੋਂ ਸ਼ਹੀਦ ਹੋ ਕੇ ਧਰਤੀ ਤੇ ਡਿੱਗਾ ਨਾ, ਅੰਗਰੇਜ਼ਾਂ ਨੂੰ ਪਤਾ ਲੱਗਾ। ਅੰਗਰੇਜ਼ ਅਫਸਰ ਚੱਲ ਕੇ ਆਇਆ ਤੇ ਉਹਨੇ ਆ ਕੇ Sardar Sham Singh Attari ਵਾਲੇ ਪਾਸੇ ਤੱਕਿਆ। ਉਹਨੇ ਸਰਦਾਰ ਦੇ ਪੈਰਾਂ ਵਾਲੇ ਪਾਸੇ ਖਲੋ ਕੇ ਆਪਣਾ ਟੋਪ ਲਾਹ ਕੇ ਕੱਛ ਵਿੱਚ ਲੈ ਕੇ ਸਰਦਾਰ ਨੂੰ ਸਲੂਟ ਮਾਰ ਕੇ ਗੱਲ ਕਹੀ, ਸਰਦਾਰਾ, ਤੂੰ ਉਸ ਕੌਮ ਵੱਲੋਂ ਲੜਿਆ ਜਿਸ ਕੌਮ ਦੇ ਆਗੂ ਗਦਾਰ ਸੀ। ਆ ਯਾਦ ਰੱਖਣਾ ਇਸ ਗੱਲ ਨੂੰ। ਉਹਨੇ ਆਖਿਆ, ਸਰਦਾਰਾ, ਤੂੰ ਉਸ ਕੌਮ ਵੱਲੋਂ ਲੜਿਆ ਹੈ ਜਿਸ ਕੌਮ ਦੇ ਆਗੂ ਗਦਾਰ ਸੀ। ਉਹ ਕਹਿੰਦਾ, ਜੇ ਸਾਡੇ ਵੱਲੋਂ ਲੜਦੋ, ਅਸੀਂ ਦੁਨੀਆ 'ਚ ਤੇਰੀ ਵੀਰਤਾ ਦਾ ਮੁੱਲ ਪਾ ਕੇ ਵਿਖਾ ਦਿੰਦੇ। Sardar Sham Singh Attari ਦੀ ਸ਼ਹਾਦਤ ਹੋਈ।
ਆਖਰਕਾਰ ਉਹ ਜੰਗ ਅੰਗਰੇਜ਼ਾਂ ਨੇ ਜਿੱਤੀ, ਸਰਦਾਰ ਸ਼ਹੀਦ ਹੋ ਗਿਆ, ਪਰ ਮਰਦੇ ਦਮ ਤੱਕ ਸਰਦਾਰ ਨੇ ਆਪਣੇ ਹੱਥਾਂ 'ਚੋਂ ਤਲਵਾਰ ਨਹੀਂ ਛੱਡੀ। ਕੱਲ ਦੇ ਦਿਨ 10 ਫਰਵਰੀ ਨੂੰ ਉਸ ਮਹਾਨ ਯੋਧੇ ਦਾ ਸ਼ਹੀਦੀ ਦਿਨ ਹੈ। ਦੱਸੋ ਆਪਣੇ ਬੱਚਿਆਂ ਨੂੰ ਕੋਲ ਬਿਠਾ ਕੇ, ਸਿੱਖ ਰਾਜ ਦਾ ਆਖਰੀ ਥੰਮ ਡਿੱਗਾ ਸੀ ਕੱਲ ਦੇ ਦਿਨ। ਤੇ ਯਾਦ ਰੱਖਣਾ, Sardar Sham Singh Attari ਦੀ ਰੂਹ ਅੱਜ ਵੀ ਕਿਤੇ ਨਾ ਕਿਤੇ ਸਾਡੇ ਪੰਥ ਵਿੱਚ ਜਿਉਂਦੀ ਹੈ, ਪਰ ਬਦਕਿਸਮਤੀ ਸਾਡੀ, ਅੱਜ ਸਾਡੀ ਕੌਮ 'ਚ ਤੇਜਾ ਸਿੰਘ ਤੇ ਲਾਲ ਸਿੰਘ ਵੀ ਬਹੁਤ ਨੇ।